fazilka 'ਚ ਸ਼ਮਸ਼ਾਨ ਭੂਮੀ 'ਚ ਨਸ਼ਾ ਕਰਦੇ ਨੌਜਵਾਨਾਂ ਦੀ ਵੀਡੀਓ ਹੋਈ ਵਾਇਰਲ, ਦੋ ਔਰਤਾਂ ਸਮੇਤ ਪੰਜ ਲੋਕਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਫਾਜ਼ਿਲਕਾ ਦੇ ਪਿੰਡ ਹਜ਼ਾਰਾ ਰਾਮ ਸਿੰਘ ਦੇ ਵਿੱਚ ਸ਼ਮਸ਼ਾਨ ਭੂਮੀ ਦੇ ਵਿੱਚ ਨਸ਼ੇੜੀ ਲੋਕਾਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਔਰਤਾਂ ਦੇ ਸਮੇਤ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਕਤ ਲੋਕਾਂ ਦੇ ਖਿਲਾਫ ਪਹਿਲਾਂ ਵੀ ਨਸ਼ੇ ਦੇ ਮੁਕੱਦਮੇ ਦਰਜ ਨੇ। ਜਲਾਲਾਬਾਦ ਦੇ ਡੀਐਸਪੀ ਏ.ਆਰ. ਸ਼ਰਮਾ ਨੇ ਦੱਸਿਆ ਹੈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ 110 ਸੀਆਰਪੀਸੀ ਦੇ ਤਹਿਤ ਕਾਰਵਾਈ ਕੀਤੀ ਗਈ ਹੈ।
ਅੱਜ ਅਸੀਂ ਇਸੇ ਲੜੀ ਦੇ ਤਹਿਤ, ਕਿਉਂਕਿ ਇਹ ਨਸ਼ੇੜੀ ਹਜ਼ਾਰਾ ਰਾਮ ਸਿੰਘ ਦੇ ਸ਼ਮਸ਼ਾਨ ਘਾਟ ਵਿੱਚ ਨਸ਼ੇੜੀ ਘੁੰਮਦੇ ਦੇਖੇ ਗਏ ਨੇ, ਉਸ ਲੜੀ ਦੇ ਤਹਿਤ ਅਸੀਂ ਥਾਣਾ ਸਦਰ ਪੁਲਿਸ ਨੇ ਪੰਜ ਬੰਦੇ ਕਾਬੂ ਕੀਤੇ ਨੇ ਅਲੱਗ-ਅਲੱਗ। ਇਹਨਾਂ ਤੇ ਕਾਫੀ ਨਸ਼ੇ ਦੇ, ਚੋਰੀ ਦੇ, ਐਕਸਾਈਜ਼ ਦੇ ਕਾਫੀ ਮੁਕੱਦਮੇ ਦਰਜ ਨੇ, ਜਿਨ੍ਹਾਂ ਨੂੰ ਅਸੀਂ 110 ਸੀਆਰਪੀਸੀ ਤਹਿਤ ਅਰੈਸਟ ਕੀਤਾ ਤੇ ਇਹਨਾਂ ਦੇ ਜੇਲ੍ਹ ਦੇ ਵਾਰੰਟ ਬਣਾ ਦਿੱਤੇ ਨੇ। ਇਹਨਾਂ ਨੂੰ ਅਰੈਸਟ ਕਰਕੇ ਅਸੀਂ ਜੇਲ੍ਹ ਭੇਜ ਰਹੇ ਹਾਂ, ਕਿਉਂਕਿ ਇਹ ਨਸ਼ੇ ਦੇ ਕੰਮਕਾਰ ਕਰਦੇ ਹਨ। ਨਹੀਂ, ਇਹਨਾਂ ਕੋਲੋਂ ਬਰਾਮਦਗੀ ਨਹੀਂ ਹੋਈ, ਕਿਉਂਕਿ ਇਹਨਾਂ ਕੋਲ ਮੁਕੱਦਮੇ ਬਹੁਤ ਦਰਜ ਨੇ। ਜਿਵੇਂ ਗੁਰਬੇਜ ਤੇ 10 ਮੁਕੱਦਮੇ ਦਰਜ ਨੇ ਤੇ ਸ਼ੀਲੋ ਬਾਈ ਤੇ 8 ਮੁਕੱਦਮੇ ਨੇ, ਕੈਲਾਸ਼ ਰਾਣੀ ਤੇ 8 ਮੁਕੱਦਮੇ ਨੇ। ਤੇ ਇਸ ਤਰੀਕੇ ਨਾਲ ਵੀ ਇਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ, ਤਾਂ ਕਿ ਇਹ ਬਾਜ਼ ਨਹੀਂ ਆਉਂਦੇ, ਇਹਨਾਂ ਦਾ ਆਜ਼ਾਦ ਘੁੰਮਣਾ ਸਮਾਜ ਲਈ ਖਤਰਨਾਕ ਹੈ। ਇਸ ਲਈ ਇਹਨਾਂ ਨੂੰ 110 ਸੀਆਰਪੀਸੀ ਤਹਿਤ ਅਰੈਸਟ ਕਰਕੇ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ।